omshanti. ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan। ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਨੂੰ ਕਹਿ ਰਹੇ ਨੇ ਕਿ ਸੇਵਾ ਦੇ ਵਿੱਚ ਸਨੇਹ ਅਤੇ ਸੱਤਿਆ ਦੇ ਸੱਤਿਅਤਾ ਦੀ ਅਥਾਰਟੀ ਦੇ ਬੈਲੈਂਸ ਦੁਆਰਾ ਸਫਲਤਾ ਮੂਰਤ ਭਵ। ਜਿਸ ਤਰ੍ਹਾਂ ਇਸ ਝੂਠ ਖੰਡ ਦੇ ਵਿੱਚ ਬ੍ਰਹਮਾ ਬਾਪ ਨੂੰ ਸੱਤਿਅਤਾ ਦੀ ਅਥਾਰਟੀ ਦਾ ਪ੍ਰਤੱਖ ਸਰੂਪ ਵੇਖਿਆ, ਉਹਨਾਂ ਦੇ ਅਥਾਰਟੀ ਦੇ ਬੋਲ ਕਦੇ ਵੀ ਅਹੰਕਾਰ ਦੀ ਭਾਸਨਾ ਨਹੀਂ ਦੇਣਗੇ। ਅਥਾਰਟੀ ਦੇ ਬੋਲ ਦੇ ਵਿੱਚ ਸਨੇਹ ਸਮਾਇਆ ਹੋਇਆ ਹੈ। ਅਥਾਰਟੀ ਦੇ ਬੋਲ ਸਿਰਫ ਪਿਆਰੇ ਨਹੀਂ, ਲੇਕਿਨ ਪ੍ਰਭਾਵਸ਼ਾਲੀ ਹੁੰਦੇ ਨੇ। ਇਸ ਲਈ ਫਾਲੋ ਫਾਦਰ ਕਰੋ। ਸਨੇਹ ਅਤੇ ਅਥਾਰਟੀ, ਨਿਰਮਾਣਤਾ ਅਤੇ ਮਹਾਨਤਾ ਦੋਨੇ ਨਾਲ ਨਾਲ ਵਿਖਾਈ ਦੇਣ। ਵਰਤਮਾਨ ਸਮੇਂ ਸੇਵਾ ਦੇ ਵਿੱਚ ਇਸ ਬੈਲੈਂਸ ਨੂੰ ਅੰਡਰਲਾਈਨ ਕਰੋ ਤੇ ਤੁਸੀਂ ਸਫਲਤਾ ਮੂਰਤ ਬਣ ਜਾਓਗੇ। ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਨੂੰ ਸੇਵਾ ਦੇ ਵਿੱਚ ਸਫਲਤਾ ਕਿਵੇਂ ਪ੍ਰਾਪਤ ਕਰ ਸਕਦੇ ਹਾਂ, ਉਸ ਦੇ ਲਈ ਸਾਨੂੰ ਕੀ ਕਰਨਾ ਪਏਗਾ? ਕਹਿੰਦੇ ਨੇ ਸਨੇਹ ਅਤੇ ਸੱਤਿਅਤਾ ਦਾ ਬੈਲੈਂਸ ਰੱਖਣਾ ਹੈ। ਦੁਨੀਆ ਦੇ ਵਿੱਚ ਲੋਕ ਕਹਿ ਦਿੰਦੇ ਜੀ ਕਲਯੁਗ ਹੈ, ਕਲਯੁਗ ਦਾ ਵੀ ਅੰਤ ਸਮਾਂ ਚੱਲ ਰਿਹਾ ਹੈ, ਇੱਥੇ ਤਾਂ ਸੱਚ ਬੋਲਣ ਨਾਲ ਕੰਮ ਹੀ ਨਹੀਂ ਹੁੰਦਾ, ਦੁਨੀਆ ਹੀ ਝੂਠੀ ਹੈ। ਲੇਕਿਨ ਕਹਿੰਦੇ ਨੇ ਰਾਵਣ ਦੀ ਸ਼ੋਕ ਵਾਟਿਕਾ ਦੇ ਵਿੱਚ ਸੀਤਾ ਰਾਮ ਨੂੰ ਯਾਦ ਕਰ ਰਹੀ ਸੀ, ਇਸ ਕਰਕੇ ਉਹ ਰਾਮ ਵੱਲ ਪ੍ਰਭਾ ਰਾਵਣ ਵੱਲ ਪ੍ਰਭਾਵਿਤ ਨਹੀਂ ਹੋਈ। ਪਰਮਾਤਮਾ ਕਹਿੰਦੇ ਨੇ ਤੁਸੀਂ ਵੀ ਭਾਵੇਂ ਇਸ ਝੂਠ ਖੰਡ ਦੇ ਵਿੱਚ ਬੈਠੇ ਹੋ, ਜਿੱਥੇ ਚਾਰੇ ਪਾਸੇ ਵਿਕਾਰ ਬੁਰਾਈਆਂ ਦਾ ਬੋਲਬਾਲਾ ਹੈ, ਲੇਕਿਨ ਉਸ ਦੇ ਬਾਵਜੂਦ ਵੀ ਜੇ ਤੁਹਾਡੀ ਬੁੱਧੀ ਉਸ ਪਰਮਪਿਤਾ ਪਰਮਾਤਮਾ ਨਾਲ, ਉਸ ਸੱਚੇ ਰਾਮ ਨਾਲ ਜੁੜੀ ਹੋਈ ਹੈ, ਤਾਂ ਤੁਸੀਂ ਸੱਤ ਬੋਲਣ ਤੋਂ, ਸੱਚ ਬੋਲਣ ਤੋਂ ਕਦੇ ਵੀ ਡਰੋਗੇ ਨਹੀਂ। ਤੁਹਾਡੇ ਮਨ ਦੇ ਵਿੱਚ ਕਦੇ ਵੀ ਉਹ ਡਰ ਪੈਦਾ ਨਹੀਂ ਹੋਏਗਾ ਕਿ ਅਸੀਂ ਕਿਵੇਂ ਬੋਲੀਏ, ਜਿਸ ਦੇ ਵਿੱਚ ਬ੍ਰਹਮਾ ਬਾਬਾ ਨੇ ਇਹ ਕਰਕੇ ਦਿਖਾਇਆ। ਜਦੋਂ ਪਰਮਾਤਮਾ ਦੇ ਇਸ ਕੰਮ ਦੇ ਵਿੱਚ ਉਹ ਲੱਗੇ, ਲੋਕਾਂ ਨੇ ਉਹਨਾਂ ਨੂੰ ਬਹੁਤ ਕੁਝ ਕਿਹਾ, ਬਹੁਤ ਬਾਬਾ ਨੇ ਗਾਲਾਂ ਵੀ ਖਾਧੀਆਂ, ਬਹੁਤ ਵਿਘਨ ਵੀ ਸਹਿਨ ਕੀਤੇ, ਲੇਕਿਨ ਉਸ ਟਾਈਮ ਵੀ ਉਹ ਆਪਣੇ ਇਸ ਮਾਰਗ ਤੋਂ ਹਿੱਲੇ ਨਹੀਂ, ਕਿਉਂਕਿ ਉਹਨਾਂ ਦੇ ਅੰਦਰ ਉਹ ਸੱਤਿਅਤਾ ਤੇ ਅਥਾਰਟੀ ਸੀਗੀ ਕਿ ਅਸੀਂ ਕੁਝ ਵੀ ਗਲਤ ਨਹੀਂ ਕਰ ਰਹੇ ਹਾਂ। ਅਸੀਂ god ਨੂੰ ਕਹਿੰਦੇ ਹਾਂ ਕਿ truth is God, God is truth. ਜਦੋਂ ਪਰਮਾਤਮਾ ਸੱਤ ਹੈ, ਉਹ ਸੱਚ ਹੈ, ਤਾਂ ਉਹ ਉਹਦਾ ਕੰਮ ਗਲਤ ਕਿਵੇਂ ਹੋ ਸਕਦਾ ਹੈ? ਇਸ ਗੱਲ ਨੂੰ ਹਮੇਸ਼ਾ ਆਪਣੀ ਬੁੱਧੀ ਦੇ ਵਿੱਚ ਬ੍ਰਹਮਾ ਬਾਬਾ ਨੇ ਯਾਦ ਰੱਖਿਆ। ਇਸ ਕਰਕੇ ਜਦੋਂ ਉਹਨਾਂ ਦੇ ਮੁਖ ਚੋਂ ਸ਼ਬਦ ਨਿਕਲਦੇ ਸੀ, ਉਹ ਸ਼ਬਦ ਬੜੇ ਅਥਾਰਟੀ ਵਾਲੇ ਹੁੰਦੇ ਸੀਗੇ, ਪ੍ਰਭਾਵਸ਼ਾਲੀ ਹੁੰਦੇ ਸੀਗੇ। ਜਿਸ ਤਰ੍ਹਾਂ ਅੱਜ ਵੀ ਬ੍ਰਹਮਾ ਕੁਮਾਰੀ ਸੇਵਾ ਕੇਂਦਰ ਦੇ ਉੱਤੇ ਅਸੀਂ ਮੁਰਲੀ ਸੁਣਦੇ ਹਾਂ। ਉਹ ਮੁਰਲੀ ਕੀ ਹੈ? ਮੁਰਲੀ ਜਿਹੜੇ vardaan ਅਸੀਂ ਪੜ੍ਹ ਰਹੇ ਹਾਂ, vardaan ਵੀ ਕੀ ਨੇ? ਜਿਹੜੇ ਉਸ ਪਰਮ ਪਿਤਾ ਪਰਮਾਤਮਾ ਨੇ ਬ੍ਰਹਮਾ ਬਾਬਾ ਦੇ ਤਨ ਦੇ ਵਿੱਚ ਪ੍ਰਵੇਸ਼ ਹੋ ਕੇ ਸਾਨੂੰ vardaan ਦਿੱਤੇ, ਸਾਨੂੰ ਮਹਾਵਾਕਿਆ ਸੁਣਾਏ, ਉਹਨਾਂ ਨੂੰ ਅਸੀਂ ਮੁਰਲੀ ਕਹਿੰਦੇ ਹਾਂ। ਹੁਣ ਜੋ ਉਸ ਮੁਰਲੀ ਨੂੰ ਸੁਣਦੇ ਨੇ, ਉਹ ਅਨੁਭਵ ਕਰਦੇ ਨੇ ਕਿ ਮੁਰਲੀ ਦੇ ਸ਼ਬਦ ਸਾਨੂੰ ਪਿਆਰੇ ਵੀ ਲੱਗਦੇ ਨੇ, ਲੇਕਿਨ ਉਹ ਪ੍ਰਭਾਵਸ਼ਾਲੀ ਵੀ ਬਹੁਤ ਹੁੰਦੇ ਆ। ਉਹ ਮੁਰਲੀ ਸਾਡੇ ਜੀਵਨ ਦੇ ਵਿੱਚ ਇੰਨਾ ਪਰਿਵਰਤਨ ਕਰਕੇ ਲੈ ਕੇ ਆਉਂਦੀ ਹੈ ਕਿ ਕਈ ਵਾਰ ਅਸੀਂ ਆਪਣੇ ਆਪ ਨੂੰ ਪਛਾਣ ਵੀ ਨਹੀਂ ਪਾਉਂਦੇ ਕਿ ਸਾਡੇ ਅੰਦਰ ਤਾਂ ਇੰਨੀ ਕਮੀਆਂ ਸੀਗੀਆਂ, ਅਸੀਂ ਕਿਵੇਂ ਠੀਕ ਹੋ ਗਏ। ਜੀਵਨ ਨੂੰ ਪਰਿਵਰਤਨ ਕਰਨ ਵਾਲੀ ਉਹ ਮੁਰਲੀ ਹੈ। ਲੇਕਿਨ ਉਹ ਮੁਰਲੀ ਸਾਡੇ ਜੀਵਨ ਨੂੰ ਪਰਿਵਰਤਨ ਕਿਵੇਂ ਕਰਦੀ ਹੈ? ਕਿਉਂਕਿ ਉਸ ਦੇ ਵਿੱਚ ਸੱਚਾਈ ਹੈ, ਸੱਤਿਅਤਾ ਹੈ। ਜਦੋਂ ਅਸੀਂ ਉਸ ਸੱਤ ਪਰਮਾਤਮਾ ਦੇ ਉਹ ਸੱਤ ਬੋਲ, ਉਹ ਸੱਚ ਵਿਚਾਰ ਰੋਜ਼ ਸੁਣਨੇ ਸ਼ੁਰੂ ਕਰਦੇ ਹਾਂ, ਸਾਡੇ ਜੀਵਨ ਦੇ ਵਿੱਚ ਵੀ ਉਹ ਪਰਿਵਰਤਨ ਆਉਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਕਿਹਾ ਜਾਂਦਾ ਸਾਂਚ ਨੂੰ ਆਂਚ ਨਹੀਂ। ਕਿ ਕਹਿੰਦੇ ਨਾ, ਜੇ ਸੱਚ ਤਾਂ ਬਿਠੋ ਨੱਚ। ਇਹ ਦੁਨੀਆ ਦੇ ਵਿੱਚ ਕਹਾਵਤਾਂ ਨੇ ਕਿ ਸੱਚ ਬੋਲਣ ਵਾਲੇ ਨੂੰ ਕਿਸੇ ਦਾ ਡਰ ਨਹੀਂ, ਸੱਚ ਬੋਲਣ ਵਾਲਾ ਹਮੇਸ਼ਾ ਖੁਸ਼ ਰਹਿੰਦਾ ਹੈ, ਸੱਚ ਬੋਲਣ ਵਾਲੇ ਅੰਦਰ ਅਹੰਕਾਰ ਨਹੀਂ ਹੁੰਦਾ, ਲੇਕਿਨ ਨਿਰਮਾਣਤਾ ਹੁੰਦੀ ਹੈ, ਮਹਾਨਤਾ ਹੁੰਦੀ ਹੈ। ਉਹ ਆਪਣੇ ਉਸ ਸੱਚਾਈ ਦੇ ਬੋਲ ਨੂੰ ਵੀ ਇਸ ਤਰ੍ਹਾਂ ਦੂਜਿਆਂ ਦੇ ਅੱਗੇ ਰੱਖਦਾ ਹੈ ਕਿ ਜਿਸ ਤਰ੍ਹਾਂ ਪ੍ਰਭਾਵ ਉਹਦਾ ਪੈਂਦਾ ਹੈ, ਦੂਜੇ ਦੇ ਉੱਤੇ ਪ੍ਰਭਾਵ ਪੈਂਦਾ ਹੈ। ਇਸ ਲਈ ਪਰਮਾਤਮਾ ਕਹਿੰਦੇ ਨੇ ਬ੍ਰਹਮਾ ਬਾਬਾ ਦੇ ਇਸ ਗੁਣ ਨੂੰ ਹਮੇਸ਼ਾ ਆਪਣੀ ਬੁੱਧੀ ਦੇ ਵਿੱਚ ਰੱਖਣਾ ਹੈ ਕਿ ਜਿਸ ਤਰ੍ਹਾਂ ਬਾਬਾ ਨੇ ਪਰਮਾਤਮਾ ਦੇ ਸਤ ਗਿਆਨ ਨੂੰ ਸਾਰਿਆਂ ਨੂੰ ਦਿੱਤਾ ਅਤੇ ਬੜੀ ਅਥਾਰਟੀ ਨਾਲ ਦਿੱਤਾ, ਲੇਕਿਨ ਉਸ ਅਥਾਰਟੀ ਦੇ ਵਿੱਚ ਅਹੰਕਾਰ ਨਹੀਂ ਸੀ, ਉਸ ਦੇ ਵਿੱਚ ਨਿਰਮਾਣਤਾ ਸੀ, ਮਹਾਨਤਾ ਸੀ, ਸਨੇਹ ਵੀ ਸੀ ਅਤੇ ਸੱਤਤਾ ਦੀ ਸ਼ਕਤੀ ਵੀ ਸੀ। ਅਸੀਂ ਵੀ ਸਾਰੇ ਆਪਣੇ ਜੀਵਨ ਦੇ ਵਿੱਚ ਜਦੋਂ ਕੋਈ ਵੀ ਕਾਰੋਬਾਰ ਕਰਦੇ ਹਾਂ, ਜੇਕਰ ਸਾਡੇ ਅੰਦਰ ਸੱਚਾਈ ਹੈ ਤਾਂ ਸੱਚ ਬੋਲਣ ਵਾਲਾ ਕਦੇ ਵੀ ਡਰ ਨਹੀਂ ਸਕਦਾ ਅਤੇ ਸੱਚ ਬੋਲਣ ਵਾਲਾ ਕਦੇ ਵੀ ਆਪਣੇ ਜੀਵਨ ਵਿੱਚ ਹਾਰ ਨਹੀਂ ਖਾ ਸਕਦਾ, ਉਹ ਹਮੇਸ਼ਾ ਸਫਲਤਾ ਨੂੰ ਪ੍ਰਾਪਤ ਕਰੇਗਾ। ਇਸ ਕਰਕੇ ਅਸੀਂ ਆਪਣੇ ਆਪ ਨੂੰ ਯਾਦ ਦਿਲਾਵਾਂਗੇ ਕਿ ਅਸੀਂ ਉਸ ਸਤ ਪਰਮਾਤਮਾ ਦੀ ਸੰਤਾਨ, ਸਤ ਚਿੱਤ ਆਨੰਦ ਸਰੂਪ ਮੈਂ ਆਤਮਾ ਹਾਂ। ਕਰਮ ਖੇਤਰ ਦੇ ਉੱਤੇ, ਸੇਵਾ ਸਥਾਨ ਦੇ ਉੱਤੇ ਸੇਵਾ ਕਰਦੇ ਹੋਏ ਸਨੇਹ ਅਤੇ ਸ਼ਕਤੀ ਦਾ ਬੈਲੈਂਸ ਰੱਖਣ ਵਾਲੀ ਆਤਮਾ ਹਾਂ। ਮੈਂ ਸਫਲਤਾ ਮੂਰਤ ਹਾਂ। omshanti.